ਅਮਰੀਕੀ ਰਾਸ਼ਟਰਪਤੀ ਟਰੰਪ ਨੂੰ ਸੱਤਾ ਵਿੱਚ ਆਏ ਸਿਰਫ ਇੱਕ ਸੌ ਚੁਰਾਸੀ ਦਿਨ ਹੋਏ ਨੇ, ਪਰ ਉਹਨਾਂ ਦਾ ਕਾਰਜਕਾਲ ਅਸਥਿਰਤਾ, ਉਥਲ-ਪੁਥਲ ਅਤੇ ਯੂ ਟਰਨ ਨਾਲ ਭਰਿਆ ਜਾਪਦਾ। ਟਰੰਪ ਪ੍ਰਸ਼ਾਸਨ ਨੇ ਹੁਣ ਤੱਕ ਰਿਕਾਰਡ ਇੱਕ ਸੌ ਅਠੱਤਰ ਕਾਰਜਕਾਰੀ ਆਦੇਸ਼ਾਂ ਤੇ ਦਸਤਖਤ ਕੀਤੇ ਨੇ, ਯਾਨੀ ਕਿ ਹਰ ਰੋਜ਼ ਲਗਭਗ ਇੱਕ ਨਵਾਂ ਆਦੇਸ਼। ਇਹਨਾਂ ਵਿੱਚੋਂ ਚੌਂਤੀ ਫੈਸਲੇ ਖੁਦ ਟਰੰਪ ਨੇ ਉਲਟਾ ਦਿੱਤੇ ਨੇ। ਉਦਾਹਰਨ ਵਜੋਂ ਖੋਜ ਫੰਡਿੰਗ ਨੂੰ ਰੋਕਣ ਦੇ ਆਦੇਸ਼ ਨੂੰ ਸਿਰਫ ਤਿੰਨ ਦਿਨਾਂ ਵਿੱਚ ਉਲਟਾ ਦਿੱਤਾ ਗਿਆ। ਗੈਸ ਅਤੇ ਊਰਜਾ ਖੇਤਰ ਵਿੱਚ ਦਿੱਤੀ ਗਈ ਰਾਹਤ ਵਾਪਸ ਲੈਣ ਦੇ ਫੈਸਲੇ ਤੇ ਦੋ ਹਫ਼ਤਿਆਂ ਬਾਅਦ ਵੀ ਯੂ ਟਰਨ ਲਿਆ ਗਿਆ। ਗੈਰ ਕਾਨੂੰਨੀ ਪ੍ਰਵਾਸੀਆਂ ਤੇ ਸਖਤੀ ਤੋਂ ਲੈ ਕੇ ਟੈਰਿਫ ਅਤੇ L G B T Q plus ਅਧਿਕਾਰਾਂ ਤੱਕ ਟਰੰਪ ਨੇ ਕਈ ਵਾਰ ਆਪਣੇ ਆਦੇਸ਼ਾਂ ਤੇ ਯੂ ਟਰਨ ਲਿਆ। ਟਰੰਪ ਦੇ ਯੂ ਟਰਨ ਕਾਰਨ ਸਭ ਤੋਂ ਵੱਧ ਭੰਬਲਭੂਸਾ ਉਦਯੋਗ ਵਿੱਚ ਹੈ। ਇਹਨਾਂ ਫੈਸਲਿਆਂ ਦੀ ਰਫ਼ਤਾਰ ਅਤੇ ਵਿਰੋਧਾਭਾਸ ਦਾ ਨਤੀਜਾ ਇਹ ਹੈ ਕਿ ਟਰੰਪ ਪ੍ਰਸ਼ਾਸਨ ਦੇ ਹੁਕਮਾਂ ਵਿਰੁੱਧ ਅਦਾਲਤਾਂ ਵਿੱਚ ਕੇਸਾਂ ਦਾ ਹੜ੍ਹ ਆ ਗਿਆ। ਅਮਰੀਕਾ ਦੀਆਂ ਸੰਘੀ ਅਦਾਲਤਾਂ ਤੇ ਅਚਾਨਕ ਫੈਸਲਿਆਂ ਨੂੰ ਉਲਟਾਉਣ ਅਤੇ ਕਾਨੂੰਨੀ ਵਿਰੋਧ ਦਾ ਦਬਾਅ ਵੱਧ ਗਿਆ। ਮਾਹਿਰਾਂ ਦਾ ਮੰਨਣਾ ਹੈ ਕਿ ਮੇਕ ਅਮਰੀਕਾ ਗ੍ਰੇਟ ਅਗੇਨ ਦੇ ਨਾਮ ਤੇ ਲਏ ਗਏ ਫੈਸਲਿਆਂ ਤੇ ਯੂ ਟਰਨ ਲੈ ਕੇ ਟਰੰਪ ਨੇ ਪ੍ਰਸ਼ਾਸਨ ਨੂੰ ਉਲਝਾਇਆ ਅਤੇ ਜਨਤਾ ਨੂੰ ਭਰਮ ਵਿੱਚ ਪਾ ਦਿੱਤਾ। ਦੂਜੇ ਕਾਰਜਕਾਲ ਵਿੱਚ ਸਭ ਤੋਂ ਵੱਧ ਅਸਥਿਰਤਾ ਟੈਰਿਫ ਨੀਤੀਆਂ ਵਿੱਚ ਦੇਖੀ ਗਈ ਹੈ। ਹੁਣ ਤੱਕ ਟਰੰਪ ਨੇ ਟੈਰਿਫ ਨਾਲ ਸੰਬੰਧਿਤ ਅਠਾਈ ਫੈਸਲਿਆਂ ਤੇ ਯੂ ਟਰਨ ਲਿਆ। ਕੈਨੇਡਾ ਤੇ ਚੀਨ ਵਰਗੇ ਵਪਾਰਕ ਭਾਈਵਾਲਾਂ ਤੇ ਟੈਰਿਫ ਲਗਾਉਣ ਦਾ ਐਲਾਨ ਕਰਨ ਤੋਂ ਬਾਅਦ ਬਾਜ਼ਾਰ ਦੇ ਉਤਰਾਅ ਚੜ੍ਹਾਅ ਅਤੇ ਕੂਟਨੀਤਿਕ ਦਬਾਅ ਨੇ ਟਰੰਪ ਨੂੰ ਕਈ ਵਾਰ ਪਿੱਛੇ ਹਟਣ ਲਈ ਮਜਬੂਰ ਕਰ ਦਿੱਤਾ। ਟੈਰਿਫ ਦੀ ਆਖਰੀ ਮਿਤੀ ਤਿੰਨ ਵਾਰ ਮੁਲਤਵੀ ਕੀਤੀ ਗਈ ਸੀ। ਪਹਿਲੀ ਆਖਰੀ ਮਿਤੀ ਨੌਂ ਜੁਲਾਈ ਸੀ, ਫਿਰ ਇੱਕ ਅਗਸਤ ਦੀ। ਸ਼ੁੱਕਰਵਾਰ ਨੂੰ ਇਸ ਨੂੰ ਇੱਕ ਹਫ਼ਤੇ ਲਈ ਮੁਲਤਵੀ ਕਰ ਦਿੱਤਾ ਗਿਆ ਸੀ। ਟਰੰਪ ਨੇ ਫਾਰਮਾਸਿਊਟੀਕਲ ਅਤੇ ਤਾਂਬੇ ਤੇ ਦਿੱਤੀਆਂ ਗਈਆਂ ਛੋਟਾਂ ਨੂੰ ਵੀ ਕਈ ਵਾਰ ਮੁਲਤਵੀ ਕਰ ਦਿੱਤਾ। ਯੂਕਰੇਨ ਨੂੰ ਫੌਜੀ ਸਹਾਇਤਾ, ਨੌਂ ਜੁਲਾਈ ਨੂੰ ਟਰੰਪ ਨੇ ਯੂਕਰੇਨ ਨੂੰ ਦਿੱਤੀ ਜਾ ਰਹੀ ਫੌਜੀ ਸਹਾਇਤਾ ਬੰਦ ਕਰ ਦਿੱਤੀ, ਪਰ ਫਿਰ ਯੂਕਰੇਨ ਨੂੰ ਦਸ ਪੇਟਰੀਅਟ ਮਿਜ਼ਾਈਲਾਂ ਅਤੇ ਹੋਰ ਫੌਜੀ ਸਹਾਇਤਾ ਭੇਜਣ ਦਾ ਆਦੇਸ਼ ਦਿੱਤਾ। ਗਾਜ਼ਾ ਯੁੱਧ, ਇਸ ਨੂੰ ਚੌਵੀ ਘੰਟਿਆਂ ਵਿੱਚ ਖਤਮ ਕਰਨ ਦਾ ਵਾਅਦਾ ਕੀਤਾ, ਪਰ ਰਾਸ਼ਟਰਪਤੀ ਬਣਨ ਦੇ ਛੇ ਮਹੀਨੇ ਬਾਅਦ ਵੀ ਇਸ ਨੂੰ ਰੋਕ ਨਹੀਂ ਸਕਿਆ। ਚਾਰ ਫਰਵਰੀ ਨੂੰ ਗਾਜ਼ਾ ਦੇ ਨਾਗਰਿਕਾਂ ਦੇ ਪੁਨਰਵਾਸ ਬਾਰੇ ਗੱਲ ਕੀਤੀ। ਇੱਕੀ ਫਰਵਰੀ ਨੂੰ ਕਿਹਾ, ਮੈਂ ਇਹ ਨਹੀਂ ਕਿਹਾ। ਬਾਰਾਂ ਮਾਰਚ ਨੂੰ ਫਿਰ ਆਪਣਾ ਬਿਆਨ ਬਦਲਿਆ। ਦੇਸ਼ ਨਿਕਾਲਾ, ਬਾਈ ਜਨਵਰੀ ਨੂੰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਦਾ ਆਦੇਸ਼ ਦਿੱਤਾ। ਅਦਾਲਤ ਦੇ ਡਰ ਕਾਰਨ ਆਦੇਸ਼ ਰੱਦ ਕਰ ਦਿੱਤਾ, ਫਿਰ ਨਵੇਂ ਆਦੇਸ਼ ਦਿੱਤੇ। ਹੁਣ ਤੱਕ ਟਰੰਪ ਪ੍ਰਸ਼ਾਸਨ ਦੇ ਹੁਕਮਾਂ ਵਿਰੁੱਧ ਤਿੰਨ ਸੌ ਉਨੱਤੀ ਪਟੀਸ਼ਨਾਂ ਦਾਇਰ ਕੀਤੀਆਂ ਗਈਆਂ ਨੇ। ਇਹਨਾਂ ਵਿੱਚ ਰਾਜ ਸਰਕਾਰਾਂ, ਯੂਨੀਵਰਸਿਟੀਆਂ, ਸਮਾਜਿਕ ਸੰਗਠਨ ਅਤੇ ਆਮ ਨਾਗਰਿਕ ਸ਼ਾਮਿਲ ਨੇ। ਦਾਇਰ ਕੀਤੇ ਗਏ ਮਾਮਲਿਆਂ ਵਿੱਚੋਂ ਸਭ ਤੋਂ ਵੱਧ ਅਠੱਤਰ ਫੰਡਿੰਗ ਕਟੌਤੀਆਂ ਨਾਲ ਸੰਬੰਧਿਤ ਹੈ। ਇਹਨਾਂ ਵਿੱਚ ਇਮੀਗ੍ਰੇਸ਼ਨ ਅਤੇ ਦੇਸ਼ ਨਿਕਾਲੇ ਤੇ ਸਤਾਹਠ, ਡੋਜ਼ੀ ਸਤਾਈ, ਬਰਖਾਸਤਗੀ ਸੰਤਾਲੀ, ਵਾਤਾਵਰਣ ਸਤਾਰਾਂ, ਟਰਾਂਸਜੈਂਡਰ ਅਧਿਕਾਰ ਸਤਾਰਾਂ, ਟੈਰਿਫ ਬਾਰਾਂ ਅਤੇ ਹੋਰ ਸੰਤਾਲੀ ਸ਼ਾਮਿਲ ਨੇ। ਰਿਪੋਰਟ ਅਨੁਸਾਰ ਪਹਿਲੇ ਸੌ ਦਿਨਾਂ ਵਿੱਚ ਦੋ ਸੌ ਵੀਹ ਪਟੀਸ਼ਨਾਂ ਦਾਇਰ ਕੀਤੀਆਂ ਗਈਆਂ ਸਨ। ਸਭ ਤੋਂ ਪ੍ਰਮੁੱਖ ਮਾਮਲਿਆਂ ਵਿੱਚੋਂ ਇੱਕ ਵਿੱਚ ਮੈਰੀਲੈਂਡ ਅਦਾਲਤ ਨੇ ਕਿਲਮਰ ਅਬਰੇਗੋ ਗਾਰਸੀਆ ਦੇ ਦੇਸ਼ ਨਿਕਾਲੇ ਤੇ ਟਰੰਪ ਪ੍ਰਸ਼ਾਸਨ ਨੂੰ ਅਪਮਾਨ ਦਾ ਦੋਸ਼ੀ ਠਹਿਰਾਇਆ। ਅਦਾਲਤ ਟਰੰਪ ਵੱਲੋਂ ਬਿਨਾਂ ਸੋਚੇ ਸਮਝੇ ਲਏ ਗਏ ਫੈਸਲਿਆਂ ਤੇ ਵੀ ਸਖਤ ਹੈ। ਅਦਾਲਤ ਨੇ ਹੁਣ ਤੱਕ ਟਰੰਪ ਪ੍ਰਸ਼ਾਸਨ ਦੇ ਹੁਕਮਾਂ ਵਿਰੁੱਧ ਦਾਇਰ ਦੋ ਸੌ ਤੋਂ ਵੱਧ ਮਾਮਲਿਆਂ ਤੇ ਰੋਕ ਲਗਾਈ ਹੈ। ਇਹਨਾਂ ਵਿੱਚੋਂ ਜ਼ਿਆਦਾਤਰ ਮਾਮਲਿਆਂ ਵਿੱਚ ਸੰਘੀ ਅਦਾਲਤਾਂ ਨੇ ਦਖਲ ਦਿੱਤਾ ਅਤੇ ਨੀਤੀਆਂ ਨੂੰ ਗੈਰ ਸੰਵਿਧਾਨਿਕ ਜਾਂ ਜਲਦਬਾਜ਼ੀ ਵਿੱਚ ਲਿਆ ਗਿਆ ਪਾਇਆ। ਉਦਾਹਰਨ ਵਜੋਂ ਕਈ ਸੰਘੀ ਜੱਜਾਂ ਨੇ ਜਨਮ ਅਧਿਕਾਰ ਨਾਗਰਿਕਤਾ ਨੂੰ ਖਤਮ ਕਰਨ ਦੀ ਕੋਸ਼ਿਸ਼ ਤੇ ਤੁਰੰਤ ਰੋਕ ਲਗਾ ਦਿੱਤੀ ਹੈ। ਇਸ ਨੂੰ ਚੌਦ੍ਹਵੇਂ ਸੋਧ ਦੀ ਉਲੰਘਣਾ ਵਜੋਂ ਰੋਕ ਦਿੱਤਾ ਗਿਆ ਸੀ।